ਲਓ ਜੀ, ਅੱਜ ਆਪਾਂ ਆਪਣੇ ਝੋਨੇ ਦੀ ਫਸਲ ਦੇ ਉੱਤੇ ਦੂਜੀ ਸਪਰੇਅ ਕਰਨ ਦੀ ਕਰ ਰਹੇ ਹਾਂ ਜੀ ਤਿਆਰੀ। ਪਹਿਲੀ ਸਪਰੇਅ ਕੀਤੀ ਸੀਗੀ ਆਪਾਂ ਨੇ ਸੁੰਡੀ ਵਾਲੀ, ਤੇ ਜਿਹੜਾ ਸਾਲਟ ਪਾਇਆ ਸੀਗਾ ਉਹ ਪਾਇਆ ਸੀਗਾ ਕੋਰਾਜਨ ਵਾਲਾ, ਸਿੰਗਲ ਸਾਲਟ ਪਾਇਆ ਸੀਗਾ ਤੇ ਨਾਲ ਇੱਕ ਤਾਕਤ ਵਾਲੀ ਦਵਾਈ ਪਾਈ ਸੀਗੀ ਐਨ ਪੀ ਕੇ। ਤੇ ਹੁਣ ਆਪਾਂ ਕਰ ਰਹੇ ਹਾਂ ਫੰਗਸ ਤੋਂ। ਇਸ ਸਟੇਜ ਦੇ ਉੱਤੇ ਫੰਗਸ ਜਿਹੜੀ ਆ ਜ਼ਿਆਦਾ ਨੁਕਸਾਨ ਕਰ ਸਕਦੀ ਆ, ਇਸ ਲਈ ਆਪਾਂ ਪਾ ਰਹੇ ਹਾਂ ਜੀ ਨਟੀਵੋ, ਸਿਸਟੈਮਿਕ ਫੰਗੀਸਾਈਡ ਹੈ ਤੇ ਇਹਦਾ ਸਾਰੀਆਂ ਖਤਰਨਾਕ ਫੰਗਸਾਂ ਦੇ ਉੱਤੇ ਬਹੁਤ ਵਧੀਆ ਕੰਟਰੋਲ ਹੈ ਤੇ ਲੰਬਾ ਅਸਰ ਰੱਖਦੇ ਆ। ਨਾਲ ਇਹਦੇ ਆਪਾਂ ਪਾ ਰਹੇ ਹਾਂ ਜੀ ਐਗਰੋ ਸਪਰੈਡ ਮੈਕਸ, ਸਟੀਕਰ ਵੀ ਕਹਿ ਸਕਦੇ ਹੋ ਇਹਨੂੰ। ਇਹਦਾ ਫਲਾ ਜਿਹੜਾ ਇਹ ਦਵਾਈ ਦਾ ਬਹੁਤ ਵਧੀਆ ਤਰੀਕੇ ਨਾਲ ਪੱਤਿਆਂ ਦੇ ਉੱਤੇ ਹੁੰਦਾ ਹੈ ਤੇ ਓਸ ਵਗੈਰਾ ਦਾ ਅਸਰ ਨਹੀਂ ਹੁੰਦਾ ਹੈਗਾ, ਲੰਬਾ ਸਮਾਂ ਜਿਹੜੀ ਦਵਾਈ ਆ ਉਹ ਟਿਕਦੀ ਹੈ ਪੱਤਿਆਂ ਦੇ ਉੱਤੇ। ਤੇ ਨਾਲ ਪਾ ਰਹੇ ਹਾਂ ਆਪਾਂ ਸਾਗਰਕਾ, ਇਹ ਵੀ ਜਿਹੜੀ ਜੈਵਿਕ ਉਰਵਰਕ ਹੈ, ਔਰਗੈਨਿਕ ਪ੍ਰੋਡਕਟ ਨੇ ਇਹ, ਇਹਨਾਂ ਦਾ ਕੋਈ ਜ਼ਿਆਦਾ ਇੰਨਾ ਨੁਕਸਾਨ ਨਹੀਂ ਹੁੰਦਾ, ਇਹ ਪਾ ਰਹੇ ਹਾਂ। ਤੇ ਆਹ ਆਪਾਂ ਪਹਿਲਾਂ ਜਿਹੜੀ ਕੱਲ੍ਹ ਸਪਰੇਅ ਕੀਤੀ ਸੀ ਉਹਦੇ ਵਿੱਚ ਪਾਇਆ, ਸਿਰਫ ਤੁਹਾਨੂੰ ਦਿਖਾਉਣ ਦੇ ਲਈ। ਇਹ ਪ੍ਰੋਡਕਟ ਵੀ ਆਉਂਦਾ, ਇਹ ਵੀ ਤੁਸੀਂ ਵਰਤ ਸਕਦੇ ਹੋ। ਤੇ ਨਾਲ ਆਪਾਂ ਪਾ ਰਹੇ ਹਾਂ ਜੀ ਐਨ ਪੀ ਕੇ ਜ਼ੀਰੋ ਤੇਰਾਂ ਜ਼ੀਰੋ ਪੰਤਾਲੀ।